ਅਰਦਾਸ ਭਾਵ ਮਨੋਂ ਨਿਕਲੀ ਗੁਹਾਰ ਜਾਂ ਸ਼ੁਕਰਾਨਾ। ਫਾਰਸੀ ਦੇ ਦੋ ਸ਼ਬਦਾਂ ਤੋਂ ਬਣਿਆ ਅਰਜ਼ ਜਾਂ ਅਰਜ਼ ਦਾਸਦ। ਗੁਰਬਾਣੀ ਤਾਂ ਕੋ ਬਿਦਨ ਨ ਕੋਈ ਲਾਗੇ ਜਾਂ ਕੀ ਪ੍ਰਭ ਆਗੇ ਅਰਦਾਸ। ਪਰ ਆਮ ਤੌਰ ਤੇ ਜਦੋਂ ਅਰਦਾਸ ਦੀ ਗੱਲ ਕਰਦੇ ਹਾਂ ਤਾਂ ਉਸ ਵਕਤ ਇਹ ਗੱਲ ਸਮਝ ਆਉਂਦੀ ਹੈ ਕਿ ਬੇਨਤੀ ਰੱਬ ਪਾਸ ਕੀਤੀ ਜਾ ਰਹੀ ਹੈ। ਇਸ ਤਰ੍ਹਾਂ ਰੱਬ ਜੀ ਅੱਗੇ ਕੀਤੀ ਗਈ ਬੇਨਤੀ ਨੂੰ ਅਰਦਾਸ ਕਿਹਾ ਜਾਂਦਾ ਹੈ ਜਾਂ ਸਮਝਿਆ ਜਾਂਦਾ ਹੈ। ਹੁਣ ਰੱਬ ਅੱਗੇ ਅਰਦਾਸ ਤਾਂ ਹਰ ਕੋਈ ਕਰਦਾ ਹੈ, ਪਰ ਵੇਖਦੇ ਹਾਂ ਕਿ ਕਿਸ ਦੀ ਅਰਦਾਸ ਪੂਰੀ ਹੁੰਦੀ ਹੈ, ਕਿ ਸਮਝਿਆ ਜਾਵੇ ਕਿ ਅਰਦਾਸ ਹੁੰਦੀ ਕੀ ਹੈ, ਜੋ ਅਰਦਾਸ ਕੀਤੀ ਜਾਂਦੀ ਹੈ ਉਹ ਪੂਰੀ ਕਿਸ ਤਰ੍ਹਾਂ ਹੋਵੇ। ਇਸ ਸੰਬੰਧ ਵਿੱਚ ਅਰਦਾਸ ਨੂੰ ਅਤੇ ਰੱਬ ਨੂੰ ਦੋਨਾਂ ਨੂੰ ਸਮਝਣਾ ਪਵੇਗਾ। ਜਦੋਂ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਅਨੁਸਾਰ ਰੱਬ ਨੂੰ ਸਮਝਦੇ ਹਾਂ ਤਾਂ ਅਰਦਾਸ ਦੇ ਅਰਥ ਇਉਂ ਬਣਦੇ ਹਨ, ਕਿਉਂਕਿ ਗੁਰਬਾਣੀ ਅਨੁਸਾਰ ਰੱਬ ਤੇ ਸਭ ਦੇ ਅੰਦਰ ਵਸਦਾ ਹੈ। ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਭਾਵ ਇਹ ਹੋਇਆ ਕਿ ਅਰਦਾਸ ਆਪਣੇ ਅੰਦਰ ਵਸਦੇ ਰੱਬ ਅੱਗੇ ਕਰਨੀ ਹੈ। ਅੰਦਰ ਦਾ ਰੱਬ ਹੈ ਮਨ ਅਤੇ ਵਿਵੇਕ ਬੁੱਧੀ ਦਾ ਸੁਮੇਲ, ਸੁਰਤ, ਮਤ, ਮਨ, ਬੁੱਧ। ਜਦੋਂ ਰੱਬ ਅੰਦਰ ਵਸਦਾ ਹੈ ਤਾਂ ਫਿਰ ਇਹ ਸਮਝਣਾ ਹੋਵੇਗਾ ਕਿ ਅਰਦਾਸ ਕੀ ਕੀਤੀ ਜਾਵੇ ਅਤੇ ਕਿਸ ਤਰ੍ਹਾਂ ਅਤੇ ਕਿਸ ਪਾਸ ਕੀਤੀ ਜਾਵੇ। ਇਸ ਸੰਬੰਧ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਸਮਝ ਲੈਣਾ ਜ਼ਰੂਰੀ ਹੈ ਕਿ ਗੁਰੂ ਨਾਨਕ ਸਾਹਿਬ ਹਰ ਮਨੁੱਖ ਨੂੰ ਸਚਿਆਰ ਬਣਾਉਣਾ ਚਾਹੁੰਦੇ ਹਨ ਤਾਂ ਕਿ ਇੱਕ ਚੰਗਾ, ਸੁਚੱਜਾ ਤੇ ਪਿਆਰ ਭਰਿਆ ਸਮਾਜ ਸਿਰਜਿਆ ਜਾ ਸਕੇ। ਇਸ ਲਈ ਗੁਰਬਾਣੀ ਦੇ ਫਲਸਫੇ ਅਨੁਸਾਰ ਅਰਦਾਸ ਤਾਂ ਕਰਨੀ ਹੈ ਸੁਚਿਆਰ ਹੋਣ ਲਈ, ਆਪਣਾ ਮੂਲ ਪਹਿਚਾਨਣ ਲਈ, ਮਨ ਨੂੰ ਸ਼ੁੱਧ ਕਰਨ ਲਈ ਅਤੇ ਜ਼ਮੀਰ ਨੂੰ ਉੱਚਾ ਤੇ ਸੁੱਚਾ ਕਰਨ ਲਈ, ਜਿਸ ਰਾਹੀਂ ਖੁਸ਼ੀ, ਖੇੜਾ ਤੇ ਮਨ ਦੀ ਸ਼ਾਂਤੀ ਮਿਲ ਸਕੇ। ਇਸ ਤਰ੍ਹਾਂ ਅਰਦਾਸ ਹੈ।